ਸਤਿ ਸ਼੍ਰੀ ਅਕਾਲ ਦੋਸਤੋ, GBC UPDATE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਵਨੀਤ ਸਿੰਘ ਚੀਮਾ। ਪੰਜਾਬ ਦੀਆਂ ਧੀਆਂ ਜੋ ਪੜ੍ਹਾਈ ਦੇ ਨਾਲ ਨਾਲ ਖੇਡਾਂ ਵਿੱਚ ਵੀ ਮੱਲਾਂ ਮਾਰ ਕੇ ਆਪਣੇ ਮਾਤਾ ਪਿਤਾ, ਪੰਜਾਬ, ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਮ ਚਮਕਾ ਰਹੀਆਂ ਨੇ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ KL academy, ਜੋ ਕਿ ਕਨਈਆ ਜੀ ਇੱਥੇ ਕਾਫੀ ਮਿਹਨਤ ਕਰਵਾ ਰਹੇ ਨੇ, ਬੱਚਿਆਂ ਨੂੰ ਬਾਕਸਿੰਗ ਦੀ ਪ੍ਰੈਕਟਿਸ ਕਰਵਾ ਰਹੇ ਨੇ। ਸਾਡੇ ਨਾਲ ਖਿਡਾਰਨ ਮੌਜੂਦ ਹੈ ਜੋ ਨੈਸ਼ਨਲ ਪੱਧਰ ਤੇ ਮੈਡਲ ਜਿੱਤ ਕੇ ਇੱਥੇ ਅੱਜ ਹੁਸ਼ਿਆਰਪੁਰ ਪਹੁੰਚੀ ਹੈ ਤਾਂ ਉਹਨਾਂ ਦਾ ਸਵਾਗਤ ਨਾਰੀ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਗਿਆ। ਸੋ ਗੱਲਬਾਤ ਕਰਦੇ ਹਾਂ ਖਿਡਾਰਨ ਨਾਲ ਤੇ ਕੋਚ ਸਾਹਿਬ ਨਾਲ ਤੇ ਉਹਨਾਂ ਦੇ ਮਾਤਾ ਪਿਤਾ ਨਾਲ। ਕੀ ਨਾਮ ਬੇਟਾ ਤੁਹਾਡਾ?
ਅਨਾਮਿਕਾ।
ਅਨਾਮਿਕਾ ਜੀ, ਅੱਜ ਤੁਸੀਂ ਮੈਡਲ ਜਿੱਤ ਕੇ ਆਏ ਹੋ ਤੇ ਕਿਵੇਂ ਦਾ ਅੱਜ ਮਾਹੌਲ ਲੱਗਦਾ ਤੁਹਾਨੂੰ?
ਵਧੀਆ।
ਸਨਮਾਨਿਤ ਵੀ ਕੀਤਾ ਗਿਆ ਅੱਜ। ਕਿਵੇਂ ਫੀਲਿੰਗ ਆ ਰਹੀ ਹੈ? ਫਸਟ ਟਾਈਮ ਨੈਸ਼ਨਲ ਖੇਡ ਕੇ ਆਏ ਹੋ?
Second time.
Second time. ਤੇ ਕਿੰਨੇ ਪਿਛਲੀ ਵਾਰੀ ਵੀ ਮੈਡਲ ਆਇਆ ਸੀ ਫਿਰ ਲਾਸਟ ਟਾਈਮ?
ਪਿਛਲੀ ਵਾਰੀ ਦੋ ਬਾਊਟਾਂ ਜਿੱਤੀਆਂ ਸੀ, ਪਰ ਮੈਡਲ ਨਹੀਂ ਆਇਆ ਸੀ।
ਮੈਡਲ ਨਹੀਂ ਆਇਆ ਸੀ। ਤੇ ਅੱਜ ਕੀ ਫੀਲ ਹੋ ਰਿਹਾ ਫਿਰ ਤੁਹਾਨੂੰ?
ਪ੍ਰਾਊਡ ਫੀਲਿੰਗ ਹੋ।
ਤੇ ਕਿਹਨੂੰ ਇਹ ਮਾਣ ਦੇਣਾ ਚਾਹੋਗੇ, ਕਿਹਦੀ ਮਿਹਨਤ ਦੇ ਨਾਲ ਹੈ?
ਸਰ, ਕਨਈਆ ਸਰ ਦੀ।
ਕਨਈਆ ਸਰ ਦੇ ਨਾਲ। ਤੇ ਮਾਤਾ ਪਿਤਾ ਵੱਲੋਂ ਕਿੰਨੀ ਸਪੋਰਟ ਕੀਤੀ ਜਾ ਰਹੀ ਹੈ?
ਫੁੱਲ, ਪੂਰੀ ਦੇ ਰਹੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਤੱਕ ਟਾਰਗੇਟ ਤੁਹਾਡਾ ਖੇਡਾਂ ਦੇ ਵਿੱਚ ਜਾਣ ਦਾ?
ਵਰਲਡ ਚੈਂਪੀਅਨ ਤੱਕ।
ਵਰਲਡ ਚੈਂਪੀਅਨ ਤੱਕ। ਓਲੰਪਿਕ 'ਚ ਨਹੀਂ ਜਾਣਾ?
ਜਾਣਾ।
ਠੀਕ। ਤਾਂ ਸਨਮਾਨਿਤ ਕੀਤਾ ਗਿਆ ਤੁਹਾਨੂੰ ਤੇ ਜਿਹੜੇ ਬਾਕੀ ਖਿਡਾਰੀ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਫੁੱਲ ਆਪਣੇ ਟਾਰਗੇਟ 'ਤੇ ਫੋਕਸ ਕਰੂੰਗੇ ਤਾਂ ਉੱਥੇ ਤੱਕ ਪਹੁੰਚ ਪਾਉਂਗੇ ਤੇ।
ਠੀਕ ਹੈ। ਹਾਂਜੀ ਕਨਈਆ ਜੀ, ਤੁਹਾਡੇ ਵੱਲੋਂ ਕਾਫੀ ਮਿਹਨਤ ਕਰਾਈ ਜਾ ਰਹੀ ਹੈ ਬੱਚਿਆਂ ਨੂੰ ਤੇ ਬੱਚੇ ਵੀ ਜਿਹੜੇ ਮੈਡਲ ਲਿਆ ਰਹੇ ਨੇ ਤੇ ਇੱਕ ਨਾਮ ਤੁਹਾਡਾ ਵੀ ਪੂਰੇ ਜ਼ਿਲ੍ਹੇ ਭਰ ਦੇ ਵਿੱਚ ਚਮਕਾ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਕਿ ਬੱਚੇ ਜਿੰਨਾ ਮਿਹਨਤ ਕਰਨ ਅਤੇ ਵਧੀਆ ਪ੍ਰੈਕਟਿਸ ਕਰਨ ਅਤੇ ਸੈਂਟਰ 'ਤੇ ਕੋਈ ਨਾ ਕੋਈ ਸਪੋਰਟਸ ਹੋਣੀ ਚਾਹੀਦੀ ਹਰ ਬੱਚੇ 'ਚ, ਕਿਉਂਕਿ ਅੱਜ ਦੇ ਮਾਹੌਲ ਦੇ ਵਿੱਚ ਕੁੜੀਆਂ ਨੂੰ ਬਹੁਤ ਹੀ ਜ਼ਰੂਰੀ ਹੈ ਸਪੋਰਟਸ। ਅਤੇ KL academy ਅਸੀਂ ਤਾਂ ਹੀ ਖੋਲ੍ਹੀ ਹੈ, ਫਰੀ ਆਫ the cost ਹੈ, ਕੋਈ ਵੀ ਬੱਚਾ ਆ ਸਕਦਾ। ਠੀਕ ਹੈ ਜੀ। ਬਾਕੀ ਮਿਹਨਤ ਦੇ ਉੱਪਰ ਆ, ਬੱਚਾ ਮਿਹਨਤ ਮਾਰ ਰਿਹਾ, ਬਾਕੀ ਸਾਰੇ ਬੱਚੇ ਮਿਹਨਤ ਮਾਰ ਰਹੇ ਆ, ਮਿਹਨਤ ਕਰਨੀ ਚਾਹੀਦੀ ਹੈ ਬਸ।
ਤੇ ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ ਅੱਜ ਬੱਚਾ ਨੈਸ਼ਨਲ ਪੱਧਰ ਤੇ ਮੈਡਲ ਲੈ ਕੇ ਆਇਆ, ਕੋਈ ਗੋਲਡ ਮੈਡਲ?
ਗੋਲਡ ਮੈਡਲ ਲਿਆ ਇਸ ਬੱਚੇ ਨੇ, ਮਿਹਨਤ ਬਹੁਤ ਮਾਰੀ ਆ, ਸਵੇਰੇ ਵੀ ਆਉਂਦੀ ਆ, ਸ਼ਾਮ ਨੂੰ ਵੀ ਆਉਂਦੀ ਆ ਪ੍ਰੈਕਟਿਸ, ਟਿਊਸ਼ਨ ਪੜ੍ਹ ਕੇ ਆਉਂਦੀ ਆ, ਨਹੀਂ ਕਾਫੀ ਮਿਹਨਤ ਕਰਕੇ ਆਈ ਹੈ ਅਤੇ ਤਾਂ ਕਰਕੇ ਗੋਲਡ ਮਾਰਿਆ ਇਹਨੇ। ਪੰਜਾਬ 'ਚ ਦੋ ਵਾਰ ਗੋਲਡ ਮਾਰਿਆ, ਨੈਸ਼ਨਲ ਦੋ ਵਾਰ ਖੇਲ ਲਿਆ ਨੇ।
ਚਾਹੋਗੇ, ਅੱਜ ਪ੍ਰਾਊਡ ਮਹਿਸੂਸ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਬਹੁਤ ਪੂਰੇ ਹੀ ਮਾਣ ਮਹਿਸੂਸ ਕਰ ਰਹੇ, ਸਾਡਾ ਬੱਚਾ ਲੈ ਕੇ ਆਇਆ ਜੀ ਗੋਲਡ। ਮੇਰਾ ਸਾਰਿਆਂ ਨੂੰ ਮੈਸੇਜ ਇਹੀ ਹੈ ਵੀ ਡਟ ਕੇ ਮਿਹਨਤ ਕਰੋ ਬੱਚੇ, ਹੈ ਨਾ, ਜਿੰਨੇ ਵੀ ਗੇਮ ਦੇ ਵਿੱਚ ਹੈ ਪਾਰਟੀਸਪੇਟ ਕਰੋ ਜ਼ਿਆਦਾ ਤੋਂ ਜ਼ਿਆਦਾ।
ਗੇਮ ਦੇ ਨਾਲ ਇੱਦਾਂ ਹੁੰਦੀ ਹੈ ਵੀ ਨਸ਼ਿਆਂ ਤੋਂ ਆਪਾਂ ਦੂਰ ਰਹੀਦਾ, ਬੱਚੇ ਦੀ ਇੱਕ ਲਗਨ ਬਣ ਜਾਂਦੀ ਹੈ। ਬੇਸਿਕ ਇਹਨਾਂ ਦਾ ਸੈੱਟ ਹੋ ਜਾਏ ਤਾਂ ਉਹ ਬਹੁਤ ਆ। ਅੱਜ ਕੱਲ੍ਹ ਮੋਬਾਇਲ 'ਤੇ ਫੋਨ 'ਤੇ ਲੱਗੇ ਆ ਬੱਚੇ, ਉਹ ਤੋਂ ਦੂਰ ਹੋਣਗੇ ਜਿੰਨਾ ਚਿਰ ਆਪਾਂ ਗੇਮ 'ਚ ਨਹੀਂ ਪਾਵਾਂਗੇ। ਨਹੀਂ ਤਾਂ ਮੋਬਾਇਲਾਂ 'ਤੇ ਘਰ ਲੱਗੇ ਆ ਬੱਚੇ, ਅਤੇ ਉਹ ਤੋਂ ਛੁਟਕਾਰਾ ਦਿਵਾਉਣੇ ਲਈ ਸਾਨੂੰ ਇਹੀ ਆ ਵੀ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਗੇਮ 'ਚ ਭੇਜੋ ਆਪਣਿਆਂ ਨੂੰ।
ਬਾਕਸਿੰਗ ਗੇਮ ਹੀ ਕਿਉਂ ਚੂਜ਼ ਕੀਤੀ ਹੈ?
ਮੈਂ ਸਰ ਖੁਦ ਫੁੱਟਬਾਲ ਦਾ ਪਲੇਅਰ ਹਾਂ। ਮੈਂ ਚਾਹੁੰਦਾ ਸੀ ਬੱਚੇ ਆਪਣੇ ਦਮ 'ਤੇ ਮਿਹਨਤ ਕਰੇ। ਮੈਂ ਵੀ ਬਹੁਤ ਮਿਹਨਤ ਕੀਤੀ ਹੈ ਪਰ ਨਹੀਂ ਪਹੁੰਚ ਪਾਏ ਉੱਥੇ ਤੱਕ। ਵੀ ਬੱਚਾ ਆਪੋ ਇੰਡੀਵਿਜੂਅਲ ਮਿਹਨਤ ਕਰੇ, ਉਹਦੇ ਉੱਤੇ ਆ ਸਾਰਾ ਕੁਛ। ਬਾਕਸਿੰਗ ਇੱਕ ਪਾਰਟੀ ਗੇਮ ਆ ਸਰ ਸਾਰੇ।
ਕਦੀ ਸੋਚਿਆ ਸੀ ਬੇਟੀ ਇਸ ਤੱਕ ਮੈਡਲ ਲੈ ਕੇ ਆਏਗੀ ਨੈਸ਼ਨਲ ਪੱਧਰ ਤੇ ਖੇਡ ਕੇ?
ਨਹੀਂ ਸਰ, ਆਪਣੇ ਆਪ ਹੀ ਹੋ ਰਹੇ ਸੀ ਸਾਰੇ ਕੰਮ, ਸੋਚਿਆ ਤਾਂ ਨਹੀਂ ਸੀ। ਕੋਚ ਸਾਹਿਬ ਟੱਕਰ ਗਏ ਜੀ, ਸਾਰਾ ਕੁਛ ਆਪੇ ਬੱਚੇ ਨਿਕਲ ਗਏ, ਹੋਣਹਾਰ ਚੱਲੀ ਜਾਂਦਾ ਜੀ।
ਤੇ ਸਾਡੇ ਨਾਲ ਸਪੋਰਟਸ ਵਿੰਗ ਦੇ ਜੋ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਵੀ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਵੀ ਬਹੁਤ ਯੋਗਦਾਨ ਰਿਹਾ ਸਪੋਰਟਸ ਨੂੰ ਲੈ ਕੇ, ਤੁਸੀਂ ਆਪ ਖੁਦ ਵੀ ਮਿਹਨਤ ਕਰਾਉਂਦੇ ਹੋ, ਹੈਲਥ ਕਲੱਬ ਦੇ ਵਿੱਚ ਟ੍ਰੇਨਿੰਗ ਵੀ ਦਿੰਦੇ ਹੋ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਤਾਂ ਮੈਂ ਅੱਜ ਪਹਿਲੀ ਵਾਰ ਇਸ ਅਕੈਡਮੀ 'ਚ ਆਇਆ। ਮੈਂ ਜਿੱਦਾਂ ਕਨ੍ਹਈਆ ਸਰ ਨੇ ਕਿਹਾ ਕਿ ਫ੍ਰੀ ਆਫ ਕੋਸਟ, ਇਹ ਬਹੁਤ ਵੱਡੀ ਗੱਲ ਆ। ਕੋਈ ਵੀ ਬੰਦਾ ਆਪਣਾ ਟਾਈਮ ਭੰਨ ਕੇ ਬੱਚਿਆਂ ਨੂੰ ਜੇ ਟ੍ਰੇਨਿੰਗ ਕਰਾਉਂਦਾ, ਬਹੁਤ ਵੱਡੀ ਗੱਲ ਆ। ਅਤੇ ਦੂਜੀ ਗੱਲ, ਸਪੋਰਟ ਘਰੋਂ ਹੋਣੀ ਵੀ ਬਹੁਤ ਜ਼ਰੂਰੀ ਆ। ਜੇਕਰ ਤੁਹਾਨੂੰ ਘਰੋਂ ਸਪੋਰਟ ਹੈਗੀ ਆ ਤਾਂ ਤੁਸੀਂ ਅੱਗੇ ਵੱਧ ਸਕਦੇ ਆ। ਅਤੇ ਇਸ ਲੜਕੀ ਨੇ ਅੱਜ ਨੈਸ਼ਨਲ 'ਚੋਂ ਗੋਲਡ ਲੈ ਕੇ ਆਈ ਆ। ਅਸੀਂ ਆਸ ਕਰਦੇ ਹਾਂ ਕਿ ਇੱਦਾਂ ਹੀ ਮਿਹਨਤ ਕਰਦੀ ਰਹੇ ਅਤੇ ਅਸੀਂ ਇਹਨੂੰ ਓਲੰਪਿਕ ਤੱਕ ਦੇਖਣਾ ਚਾਹੁੰਦੇ ਹਾਂ।
ਠੀਕ। ਸੋ ਨਾਰੀ ਜਿਹੜੀ ਆ ਇੱਕ ਬੜੀ ਸ਼ਕਤੀਸ਼ਾਲੀ ਆ ਤੇ ਇਹਨਾਂ ਦੇ ਪ੍ਰੈਜ਼ੀਡੈਂਟ ਜੋ ਨੇ ਨਾਰੀ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਾਡੇ ਨਾਲ। ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਤੁਸੀਂ ਸਵਾਗਤ ਕੀਤਾ, welcome ਕੀਤਾ ਪਲੇਅਰ ਦਾ।
ਮੈਂ ਸਰ ਸਾਰੀਆਂ ਹੀ ਪੰਜਾਬ ਦੀਆਂ ਲੜਕੀਆਂ ਨੂੰ ਇਹੀ ਕਹਿਣਾ ਚਾਹੁੰਦੀ, ਪਹਿਲਾਂ ਤਾਂ ਮੈਂ ਇਹਨਾਂ ਨੂੰ, ਬੇਟੀ ਨੂੰ ਔਰ ਇਹਨਾਂ ਦੇ ਫਾਦਰ ਔਰ ਮਦਰ ਨੂੰ ਮੁਬਾਰਕਾਂ ਦਊਂਗੀ, ਕਿਉਂਕਿ ਇਹ ਇਹਨਾਂ ਦੀ ਬੱਚੀ ਨੇ ਅੱਜ ਬਹੁਤ ਮਤਲਬ ਹੁਸ਼ਿਆਰਪੁਰ ਦਾ ਨਹੀਂ, ਪੂਰੇ ਪੰਜਾਬ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ। ਬਾਕੀ ਮੈਂ ਵੀ ਬਾਕੀ ਲੜਕੀਆਂ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਬੱਚੇ ਇੱਧਰ ਉੱਧਰ ਦੀਆਂ ਗੱਲਾਂ ਜਾਂ ਆਪਾਂ ਫੋਨਾਂ ਨੂੰ ਜਾਂ ਅਸੀਂ ਇੱਧਰ ਟਾਈਮ ਜਿਹੜਾ ਆਪਣਾ ਖਰਾਬ ਕਰ ਰਹੇ ਹਾਂ, ਸਾਨੂੰ ਪੜ੍ਹਾਈ ਦੇ ਨਾਲ ਨਾਲ ਜਿਹੜਾ ਉਹ ਗੇਮ ਵੀ ਜ਼ਰੂਰ ਖੇਡਣੀ ਚਾਹੀਦੀ ਆ। ਕਿਉਂਕਿ ਪਹਿਲਾਂ ਸੀ ਜਦੋਂ ਲੋਕ ਆਪਣੀਆਂ ਲੜਕੀਆਂ ਨੂੰ ਬਾਹਰ ਨਹੀਂ ਸੀ ਘਰੋਂ ਕੱਢਦੇ, ਪਰ ਹੁਣ ਥੋੜ੍ਹਾ ਬਹੁਤ ਕਾਫੀ ਚੇਂਜ ਆ ਗਿਆ ਕਿ ਲੜਕੀਆਂ ਨੂੰ ਆਪਣੇ ਜਿਹੜੇ ਉਹਨਾਂ ਦੇ ਮਾਂ ਬਾਪ ਆ ਉਹ ਅੱਗੇ ਲਿਆਉਣਾ ਚਾਹੁੰਦੇ ਆ। ਔਰ ਮੈਂ ਕਹਿੰਦੀ ਇਹਨਾਂ ਦੇ ਇਸ ਬੱਚੀ ਵੱਲ ਦੇਖ ਕੇ ਜਿਹੜੀ ਆ ਹਰ ਇੱਕ ਲੜਕੀ ਨੂੰ ਸਿੱਖਿਆ ਲੈਣੀ ਚਾਹੀਦੀ ਆ ਕਿ ਪੜ੍ਹਾਈ ਦੇ ਨਾਲ ਨਾਲ ਆਪਾਂ ਗੇਮਾਂ ਵੱਲ ਵੀ ਵਧਣਾ ਔਰ ਪੂਰੇ ਪੰਜਾਬ ਦਾ, ਆਪਣੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕਰਨਾ ਆ। ਮੈਂ ਤਾਂ ਸਭ ਨੂੰ ਇਹੀ ਸਿੱਖਿਆ ਦਊਂਗੀ। ਬੱਚੀਆਂ ਦੇਖੋ ਇੱਥੇ ਆਪਾਂ ਦੇਖ ਰਹੇ ਹਾਂ ਕਿ ਬੜਾ ਮਨ ਖੁਸ਼ ਹੋ ਰਿਹਾ ਹੈ ਕਿ ਲੜਕੀਆਂ ਦੇਖੋ ਅੱਗੇ ਵਧ ਰਹੀਆਂ ਆ। ਔਰ ਮੈਂ ਸਭ ਇਹਨਾਂ ਦੇ ਮਾਂ ਬਾਪ ਨੂੰ, ਇਸ ਬੱਚੀ ਨੂੰ ਸਲੂਟ ਕਰਦੀ ਹਾਂ ਕਿ ਬੱਚੀ ਮੈਡਲ ਜਿੱਤ ਕੇ ਲੈ ਕੇ ਆਈ ਹੈ।
ਜੀ ਮੈਡਮ, ਕੀ ਕਹਿਣਾ ਚਾਹੋਗੇ, ਅੱਜ welcome ਕੀਤਾ ਇਸ ਖਿਡਾਰਨ ਦਾ ਜੀ?
ये तो बहुत ही खुशी का मौका है सर कि अनामिका ने अपने घर का नहीं, परिवार का नहीं, स्कूल का नहीं, अपनी एकेडमी का नहीं, होशियारपुर का भी नहीं, पूरे पंजाब का नाम रोशन किया है। बहुत बहुत बधाई का पात्र है। Thank you so much कि आपने हमारा रिप्रेजेंटेशन किया है। यहाँ पे मैं ये ज़रूर बताना चाहूँगी, नारी वेलफेयर सोसाइटी जो है आपके साथ, आपके जैसे बच्चों के साथ और भी लड़कियों के साथ पूरे मन से खड़ी हुई है। हौसले और जज्बे की हमें कोई कमी नहीं है। सर है हमारे साथ में, सर को हम चाहते हैं ये स्पोर्ट्स विंग का भी देखें हमारे। Thank you so much बच्चे, हमारा भी नाम रोशन करने के लिए।
ਅਨਾਮਿਕਾ, ਨਾ ਮੁੱਕਣ ਵਾਲੀ ਇੱਕ ਮੰਜ਼ਿਲ, ਜਿਸ ਦੀ ਇੱਕ ਮਨ ਦੇ ਵਿੱਚ ਮਨਸ਼ਾ ਕਿ ਉਹ ਓਲੰਪਿਕ ਤੱਕ ਆਪਣਾ ਸਫ਼ਰ ਤੈਅ ਕਰਕੇ ਇੱਕ ਮੈਡਲ ਲਿਆ ਕੇ ਆਪਣੇ ਪੰਜਾਬ, ਆਪਣੇ ਹੁਸ਼ਿਆਰਪੁਰ ਤੇ ਆਪਣੇ ਮਾਤਾ ਪਿਤਾ ਤੇ ਕੋਚ ਸਾਹਿਬਾਨ ਦਾ ਨਾਮ ਪੂਰੀ ਦੁਨੀਆ ਦੇ ਭਰ ਦੇ ਵਿੱਚ ਰੋਸ਼ਨ ਕਰੇ। GBC update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।